ਕਬੀਰ ਐਸਾ ਕੋਈ ਨਾ ਜਨਮਿਓ, ਆਪਣੇ ਘਰ ਲਾਵੇ ਆਗ, ਪਾਂਚੋ ਲਰਕਾ ਜਾਰ ਕੈ, ਰਹੈ RAM ਲਿਵ ਲਾਗ। ਗੁਰੂ ਪਿਆਰਿਓ, ਇਹ ਬਾਬਾ ਕਬੀਰ ਜੀ ਦਾ ਬਤਾਲੀਵਾਂ ਸ਼ਲੋਕ ਹੈ। ਬੇਨਤੀ ਕਰਦਾ ਹਾਂ ਕਿ ਇਸ ਸ਼ਲੋਕ ਦੀ ਵਿਚਾਰ ਨੂੰ ਚੰਗੀ ਤਰ੍ਹਾਂ ਧਿਆਨ ਦੇ ਨਾਲ ਇਕਾਂਤ ਵਿੱਚ ਬੈਠ ਕੇ ਸੁਣਨਾ ਤੇ ਹੋਰਾਂ ਨੂੰ ਵੀ ਸੁਣਾਉਣਾ, ਕਿਉਂਕਿ ਇਸ ਸ਼ਲੋਕ ਦੇ ਅੰਦਰ ਨਾ ਬਾਬਾ ਕਬੀਰ ਜੀ ਨੇ ਬੜੀ ਕਮਾਲ ਦੀ ਗੱਲ ਕੀਤੀ ਹੈ। ਸੱਚ ਜਾਣਿਓ, ਜੇਕਰ ਇਸ ਵਿਚਾਰ ਨੂੰ ਮਨ ਕਰਕੇ ਸੁਣ ਲਿਆ ਨਾ, ਤੁਹਾਡਾ ਜੀਵਨ ਬਦਲ ਜਾਵੇਗਾ। ਕਿਉਂਕਿ ਅਸੀਂ ਦੇਖਦੇ ਹਾਂ ਕਿ ਲੋਕ ਨਾ ਦੂਜਿਆਂ ਦੇ ਘਰਾਂ ਵਿੱਚ ਅੱਗ ਲਗਾਉਣ ਲੱਗੇ ਝੱਟ ਲਾਉਂਦੇ ਨੇ, ਦੂਜਿਆਂ ਦੇ ਘਰਾਂ ਵਿੱਚ ਫੁੱਟ ਪਵਾਉਣ ਲੱਗੇ ਝੱਟ ਲਾਉਂਦੇ ਨੇ, ਦੂਜਿਆਂ ਦਾ ਮਾੜਾ ਕਰਨ ਲੱਗਿਆ ਝੱਟ ਲਾਉਂਦੇ ਨੇ ਤੇ ਬੜਾ ਖੁਸ਼ ਹੁੰਦੇ ਨੇ। ਕਿਸੇ ਦੀ ਬਰਬਾਦੀ ਨੂੰ ਦੇਖ ਕੇ ਨਾ ਲੋਕ ਸਵਾਦ ਲੈਂਦੇ ਨੇ, ਆਨੰਦ ਲੈਂਦੇ ਨੇ। ਐਸੇ ਬਦਨਸੀਬ ਦੁਨੀਆ ਤੇ ਬੜੇ ਨੇ ਕਿ ਜਿਨ੍ਹਾਂ ਦੀ ਖੁਸ਼ੀ ਦੂਜਿਆਂ ਦੀ ਬਰਬਾਦੀ ਤੇ ਟਿਕੀ ਹੈ। ਤਾਂ ਬਾਬਾ ਕਬੀਰ ਜੀ ਇਸੇ ਸੰਦਰਭ ਵਿੱਚ ਇਹ ਸ਼ਲੋਕ ਉਚਾਰਨ ਕਰਦੇ ਨੇ ਕਿ ਭਾਈ ਦੂਜਿਆਂ ਦੇ ਘਰਾਂ ਵਿੱਚ ਤਾਂ ਅੱਗ ਲਾਉਣ ਵਾਲੇ ਬਥੇਰੇ ਨੇ। ਇੱਕ ਨਾ ਪੁਰਾਣੇ ਸਮੇਂ ਦੀ ਗੱਲ ਹੈ ਕਿ ਕੋਈ ਐਸਾ ਮੰਦਭਾਗਾ ਇਨਸਾਨ ਸੀ ਜਿਹੜਾ ਦੂਜਿਆਂ ਨੂੰ ਤੰਗ ਕਰਕੇ ਮਜ਼ੇ ਲੈਂਦਾ ਹੁੰਦਾ ਸੀ। ਉਹਨੇ ਕੀ ਕਰਨਾ ਕਿ ਕੇਲਿਆਂ ਵਾਲੀ ਰੇਹੜੀ ਕੋਲ ਜਾਣਾ, ਉੱਥੋਂ ਕੇਲਿਆਂ ਦੇ ਛਿਲਕੇ ਚੁੱਕਣੇ ਤੇ ਆਪਣੇ ਥੈਲੇ ਵਿੱਚ ਪਾ ਲੈਣੇ ਤੇ ਜਿੱਥੇ ਲੋਕਾਂ ਦੀ ਭੀੜ ਹੋਣੀ ਉੱਥੇ ਚਲੇ ਜਾਣਾ। ਉੱਥੇ ਜਾ ਕੇ ਅਗਲੇ ਦੀਆਂ ਅੱਖਾਂ ਤੋਂ ਬਚਾ ਕੇ ਨਾ ਕੇਲੇ ਦੇ ਛਿੱਲੜ ਸੁੱਟ ਦੇਣੇ। ਤਾਂ ਲੋਕ ਆਪਣੇ ਮੂੰਹ ਧਿਆਨ ਜਾਂਦੇ ਹੁੰਦੇ ਸੀ, ਕਿਸੇ ਨੇ ਡਿੱਗ ਪੈਣਾ ਛਿਲਕੇ ਤੋਂ ਤਿਲਕ ਕੇ, ਇਸ ਨੇ ਫਿਰ ਤਾੜੀਆਂ ਮਾਰ ਕੇ ਹੱਸਣਾ, ਖੁਸ਼ ਹੋਣਾ ਤੇ ਕਹਿਣਾ ਤੇਰਾ ਧਿਆਨ ਕਿੱਥੇ ਸੀ, ਲੋਕ ਪਤਾ ਨਹੀਂ ਕੈਸੇ ਨੇ, ਧਿਆਨ ਕਿੱਥੇ ਹੁੰਦਾ, ਚੱਲਦੇ ਕਿੱਥੇ ਨੇ, ਇੱਦਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਤੇ ਖੁਸ਼ ਹੋਣਾ। ਸਮਾਂ ਇਸੇ ਤਰ੍ਹਾਂ ਆਪਣੀ ਚਾਲ ਚੱਲਦਾ ਗਿਆ। ਇੱਕ ਦਿਨ ਕੀ ਹੋਇਆ, ਪੌੜੀਆਂ ਦੇ ਕੋਲ ਖੜ੍ਹਾ ਸੀ, ਬੜੀ ਲੋਕਾਂ ਦੀ ਆਮਦ ਸੀ, ਇਹ ਨਾ ਕਾਹਲੀ ਦੇ ਨਾਲ ਛਿੱਲੜ ਸਿੱਟਣ ਲੱਗਾ। ਦੋ ਛਿੱਲੜ ਇਹਦੇ ਆਪਣੇ ਪੈਰਾਂ ਕੋਲ ਡਿੱਗ ਪਏ।
ਤਾਂ ਗੁਰੂ ਪਿਆਰਿਓ, ਕੀ ਹੋਇਆ? ਜਦੋਂ ਆਪਣਾ ਪੈਰ ਟਿਕਿਆ ਨਾ, ਕਿਉਂਕਿ ਇਹਦਾ ਧਿਆਨ ਦੂਜਿਆਂ ਨੂੰ ਸੁੱਟਣ ਵੱਲ ਸੀ ਤੇ ਇਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਕਦੇ ਮੈਂ ਵੀ ਡਿੱਗ ਸਕਦਾ ਹਾਂ। ਇਸੇ ਕਰਕੇ ਕਿਸੇ ਅਦੀਬ ਨੇ ਕਿਹਾ, ਹਸੋ ਨਾ ਅਹਿਲੇ ਸਾਗਰ ਅਹਿਲੇ ਤੂਫਾਨ ਪੇ, ਕਭੀ ਐਸਾ ਵੀ ਹੋਤਾ ਹੈ ਕਿਨਾਰੇ ਡੂਬ ਜਾਤੇ ਹੈ। ਐਸੀ ਹੀ ਗੱਲ ਬਣੀ ਕਿ ਉਹ ਜੋ ਇਨਸਾਨ ਸੀ ਨਾ, ਜਿਹੜਾ ਦੂਜਿਆਂ ਨੂੰ ਸੁੱਟ ਕੇ, ਦੂਜਿਆਂ ਨੂੰ ਤੰਗ ਕਰਕੇ ਆਨੰਦ ਲੈਂਦਾ ਸੀ, ਜਦੋਂ ਆਪਣੇ ਪੈਰਾਂ ਕੋਲ ਛਿੱਲੜ ਡਿੱਗ ਪਏ, ਪੈਰ ਰੱਖਿਆ ਗਿਆ, ਐਸਾ ਫਿਸਲਿਆ, ਐਸਾ ਫਿਸਲਿਆ ਪੌੜੀਆਂ ਤੋਂ ਕਿ ਮੂੰਹ ਪਰਨੇ ਡਿੱਗਿਆ, ਲੱਤ ਟੁੱਟ ਗਈ। ਉਹ ਜੋ ਛਿਲਕਿਆਂ ਵਾਲਾ ਥੈਲਾ ਸੀ, ਉਹਦੇ ਵਿੱਚੋਂ ਕੇਲਿਆਂ ਦੇ ਛਿਲਕੇ ਉਹ ਵੀ ਬਾਹਰ ਨਿਕਲ ਗਏ। ਤਾਂ ਲੋਕਾਂ ਦੇ ਸਾਹਮਣੇ ਉਸਦਾ ਪਾਜ ਵੀ ਉਘੜ ਗਿਆ ਕਿ ਰੋਜ਼ਾਨਾ ਇਹ ਲੋਕਾਂ ਨੂੰ ਸੁੱਟਣ ਵਾਸਤੇ ਛਿਲਕੇ ਲੈ ਕੇ ਆਉਂਦਾ ਸੀ। ਅੱਜ ਚੀਕਾਂ ਮਾਰ ਰਿਹਾ ਸੀ, ਹਾਲ ਦੁਹਾਈ ਪਾ ਰਿਹਾ ਸੀ, ਕੋਈ ਮੇਰੀ ਮਦਦ ਕਰੋ, ਕੋਈ ਮੇਰੀ ਮਦਦ ਕਰੋ, ਮੇਰੇ ਬਹੁਤ ਦਰਦ ਹੋ ਰਿਹਾ, ਮੇਰੇ ਤੋਂ ਦਰਦ ਝੱਲਿਆ ਨਹੀਂ ਜਾਂਦਾ। ਪਰ ਲੋਕ ਅੱਜ ਹੱਸ ਰਹੇ ਸੀ। ਤੋ ਬਾਬਾ ਕਬੀਰ ਜੀ ਕਹਿਣ ਲੱਗੇ, ਕਬੀਰ ਐਸਾ ਕੋਈ ਨਾ ਜਨਮਿਓ। ਭਾਈ, ਦੂਜਿਆਂ ਦੇ ਘਰਾਂ ਵਿੱਚ ਤਾਂ ਅੱਗ ਲਾਉਣ ਵਾਲੇ ਬਥੇਰੇ ਨੇ, ਦੂਜਿਆਂ ਨੂੰ ਬਰਬਾਦ ਕਰਕੇ ਹੱਸਣ ਵਾਲੇ ਤਾਂ ਬਥੇਰੇ ਨੇ, ਪਰ ਐਸਾ ਕੋਈ ਨਹੀਂ ਪੈਦਾ ਹੋਇਆ। ਐਸਾ ਕੋਈ ਵਿਰਲਾ ਹੁੰਦਾ, ਆਪਣੇ ਘਰ ਲਾਵੇ ਆਗ, ਜਿਹੜਾ ਆਪਣੇ ਦੇਹ ਅਭਿਮਾਨ ਰੂਪੀ ਘਰ ਨੂੰ ਅੱਗ ਲਾਉਂਦਾ ਹੈ। ਪਾਂਚੋ ਲੜਕਾ ਜਾਰ ਕੇ, ਕਿਉਂਕਿ ਬੰਦਾ ਨਾ ਜਿਹੜੇ ਜੋ ਵੀ ਮੰਦੇ ਕੰਮ ਕਰਦਾ ਹੈ, ਚਾਹੇ ਕਿਸੇ ਦੇ ਘਰ ਵਿੱਚ ਅੱਗ ਲਾਉਣੀ, ਕਿਸੇ ਨੂੰ ਬਰਬਾਦ ਕਰਨਾ, ਕਿਸੇ ਨੂੰ ਤੰਗ ਕਰਨਾ, ਕਿਸੇ ਨੂੰ ਬਰਬਾਦ ਕਰਕੇ ਖੁਸ਼ ਹੋਣਾ, ਇਹ ਜੋ ਘਟੀਆ ਸੋਚਾਂ ਨੇ ਨਾ, ਇਹ ਕਦੋਂ ਹੁੰਦੀਆਂ ਨੇ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦੇ ਅਧੀਨ, ਜਦੋਂ ਬੰਦਾ ਇਹਨਾਂ ਵਿਕਾਰਾਂ ਦੇ ਅਧੀਨ ਰਹਿੰਦਾ ਹੈ। ਕਿਉਂਕਿ ਬਾਣੀ, ਸਤਿਗੁਰੂ ਦੀ ਬਾਣੀ ਕਹਿੰਦੀ, ਪਾਪ ਕਰੇ ਪੰਚਾਂ ਕੇ ਬਸ ਰੇ। ਬੰਦਾ ਮੰਦੇ ਕੰਮ, ਪਾਪ ਕਰਮ ਕਦੋਂ ਕਰਦਾ ਹੈ? ਇਹਨਾਂ ਪੰਜਾਂ ਵਿਕਾਰਾਂ ਦੇ ਅਧੀਨ ਹੋ ਕੇ। ਤੋ ਬਾਬਾ ਕਬੀਰ ਜੀ ਕਹਿੰਦੇ, ਪਾਪ ਕਰੇ ਪੰਚਾਂ ਕੇ ਬਸ ਰੇ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਮਹਾਂਵਾਕ ਹੈ, ਧੰਨ ਗੁਰੂ ਅਰਜਨ ਦੇਵ ਜੀ ਦਾ। ਤੋ ਬਾਬਾ ਕਬੀਰ ਜੀ ਕਹਿੰਦੇ, ਪਾਂਚੋ ਲੜਕਾ ਜਾਰ ਕੇ ਰਹੇ ਰਾਮ ਲਿਵ ਲਾਗ। ਫਿਰ ਆਪਣੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੂਪੀ ਪੰਜ ਲੜਕਿਆਂ ਨੂੰ ਸਾੜ ਕੇ ਪਰਮਾਤਮਾ ਦੇ ਵਿੱਚ ਆਪਣੀ ਲਿਵ ਲਾ ਲਵੇ, ਬਿਰਤੀ ਲਗਾ ਲਵੇ, ਐਸਾ ਕੋਈ ਵਿਰਲਾ ਹੈ। ਕੋਹੈ ਲੜਕਾ ਵੇਚਈ, ਲੜਕੀ ਵੇਚੈ ਕੋਏ, ਸਾਂਝਾ ਕਰੇ ਕਬੀਰ ਸਿਉ, ਹਰ ਸੰਗ ਬਣਜ ਕਰੇ। ਹੇ ਭਾਈ, ਬਾਬਾ ਕਬੀਰ ਜੀ ਤਰਤਾਲੀਵੇਂ ਸ਼ਲੋਕ ਅੰਦਰ ਫਰਮਾਉਂਦੇ ਨੇ, ਕੋਈ ਜਗਿਆਸੂ, ਕੋਈ ਅਧਿਕਾਰੀ ਹੈ ਜੋ ਆਪਣਾ ਮਨ ਰੂਪੀ ਲੜਕਾ ਸਾਨੂੰ ਵੇਚਣਾ ਕਰੇ, ਅਸੀਂ ਉਸ ਨੂੰ ਬ੍ਰਹਮ ਵਿਦਿਆ ਰੂਪੀ ਲੜਕੀ ਦੇ ਦੇਵਾਂਗੇ।
ਕੋਈ ਹੈ ਜੋ ਸਾਨੂੰ ਆਪਣੀ ਬੁੱਧ ਰੂਪੀ ਲੜਕੀ ਵੇਚਣਾ ਕਰੇ? ਅਸੀਂ ਉਸ ਨੂੰ ਅਪਰੋਖ ਗਿਆਨ ਰੂਪੀ ਲੜਕਾ ਦੇ ਦੇਵਾਂਗੇ। ਸਾਂਝਾ ਕਰੇ ਕਬੀਰ ਸਿਉ ਹਰ ਸੰਗ ਬਨਜ ਕਰੇ। ਬਾਬਾ ਕਬੀਰ ਜੀ ਕਹਿੰਦੇ, ਜੋ ਵੀ ਸਾਡੇ ਨਾਲ ਇਸ ਤਰ੍ਹਾਂ ਦੀ ਗੁਣਾਂ ਦੀ ਸਾਂਝ ਕਰੇਗਾ, ਉਹ ਪਰਮਾਤਮਾ ਦੇ ਨਾਲ ਮੁਕਤੀ ਅਤੇ ਅਭੇਦਤਾ ਰੂਪੀ ਸੌਦੇ ਦੀ ਖਰੀਦਦਾਰੀ ਕਰ ਲਵੇਗਾ। ਉਹ ਪਰਮਾਤਮਾ ਨਾਲ ਮੁਕਤੀ ਅਤੇ ਅਭੇਦਤਾ ਰੂਪੀ ਸੌਦੇ ਦੀ ਖਰੀਦਦਾਰੀ ਕਰਨ ਦਾ ਹੱਕਦਾਰ ਬਣ ਜਾਵੇਗਾ।